ਬਸ ਇੱਕ ਮਿੰਟ ਜਿਹੀ ਫੋਟੋ ਖਿੱਚੀ ਆ ਤੇ ਇਸ ਤਰ੍ਹਾਂ ਦੇਖਿਆ ਪਰਸ ਸਾਈਜ਼ ਮੇ ਪਰਸ ਪਰਸ ਕਰ ਦਿਆ ਉਹ ਉਹ ਫੋਟੋ ਜੀ ਦੇਖੇ ਵੀ ਇਸ ਤਰ੍ਹਾਂ ਲੱਗਾ ਜਿਦਾ ਖੁੱਚ ਕੇ ਜਦੋਂ ਭੱਜਿਆ ਪਿੱਛੇ ਪਰਸ ਤੇ ਉਹ ਬਾਸ ਦੇਖ ਪਰਸ ਹੈ ਨਹੀਂ ਮੇ ਰੋਲਾ ਪਾਇਆ ਪਰਸ ਨਹੀਂ ਗਾ ਹੈਗਾ ਪਰਸ ਨਹੀਂ ਹੈਗਾ ਸਾਰੇ ਪਾਸੇ ਦੇਖਿਆ ਬਾਲ ਲੱਗੀ ਏਟ ਵਗੈਰਾ ਵੀ ਸਾਰੇ ਬੰਦ ਕਰਵਾਏ ਸੀ ਟਾਈਮ ਸਾਰਾ ਕੁਝ ਪਰ ਪਰਸ ਨਹੀਂ ਮਿਲਿਆ ਪਰਸ ਦੇ ਵਿੱਚ ਕੀ ਕੁਝ ਸੀ ਪਰਸ ਦੇ ਵਿੱਚ ਗਹਿਣੇ ਆ ਪੈਸੇ ਆ ਸਜਣ ਆ ਮੇਰਾ ਫੋਨ ਆ ਮੇਰਾ ਕੱਲ ਦਾ ਅਪਰੋਕਸੀਮੇਟਲੀ ਕਿੰਨਾ ਸਮਾਨ ਸੀ 1.5 ਲੱਖ ਰੁਪਏ ਦਾ ਸਗਣਾ ਦਾ ਹੈਗਾ 50000 ਦਾ ਹੈ ਇੱਕ ਫੋਨ ਮੇਰੇ ਇੱਕ ਫੋਨ ਆਈਫੋਨ ਹੈ ਟੋਕਸਾ ਗਿਆ ਨਹੀਂ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋ ਗਿਆ ਤੁਹਾਡਾ ਉਹ ਬਦੋਟੇ ਇਲਾਕਾ ਦਾ ਤੇ ਉਹ ਵੀ ਬੱਦ ਜੇ ਕਿਹਾ ਸੀ ਕੱਢ ਕੇ ਨਹੀਂ ਕਿਹੜੇ ਨਾਮ ਪਾ ਲੀ ਹਾਂਜੀ ਇੱਕਦ ਗਾੜੇ ਅੱਜ ਆਪ ਪਾਈ ਹੜੀ ਕੋਲ ਆ ਪਾਈ ਇਸ ਬਾਰੇ ਜੋ ਫੋਟੋ ਲਾ ਦੇ ਪਹਿਲਾ ਸਵਾਲ ਇਹਨਾਂ ਗੱਲਬਾਤ ਕੀ ਹਾਂਜੀ ਉਹ ਵੀ ਕੱਲ ਦੇ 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 ਕੈਮਰੇ ਵੀ ਦਰ ਰਿਕੈਸਟੀ ਟੀਵੀ ਖੋਲ ਲੈਣ ਹਾਂਜੀ ਇਹ ਦੇਖ ਤੁਰੇ ਲੱਗਿਆ ਪਤਾ ਜੀ ਅਗੇ ਤਾਂ ਕੁਛ ਨਹੀਂ ਪਤਾ ਲੱਗਾ ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਵੇਟਰ ਆ ਵੇਟਰ ਦੀ ਬਾਹ ਇਸ ਤਰ੍ਹਾਂ ਆ ਗਈ ਰੈਕ ਆਈ ਆ ਉਹਦੀ ਬਾਹ ਆ ਗਈ ਤਾਂ ਪਰ ਚੁੱਕਦੇ ਦੀ ਬਾਹ ਆਈ ਆ ਵਿੱਚ ਰੈਕ ਆਈ ਆ ਪੁਲਿਸ ਨੂੰ ਸੂਚਨਾ ਦਿੱਤੀ ਹਾਂਜੀ ਹਾਂਜੀ ਸਮਝਾਉਣ ਦਾ ਵਿਸਥਾਰਨ ਇਹ ਕਹਿੰਨਾ ਕਿ 20 ਲੱਖ ਦਾ ਮਕਾਮ ਦਾ ਸਿਆਗੰਦ ਦੇਖੋ ਹੁਣ ਸਗਣਾ ਸਾਨੂੰ ਕੋਈ ਪਤਾ ਨਹੀਂ ਕਿਸਮੇ ਕੀ ਹਿਸਾਬ ਨੇ ਦਿੱਤਾ ਕੀ ਨੇ ਕੁਛ ਕਸ਼ਮੀਰੀ ਜਿੱਤਾ ਸੀ ਜਿੰਦਾ 5-10 ਹਜ਼ਾਰ ਕਸ਼ਮੀਰੀ ਕੈਸ਼ ਵੀ ਦਿੱਤਾ ਉਹ ਵਿੱਚ ਸੀਗਾ ਸਾਰਾ ਸਾਰਾ ਬੁਕਿੰਗ ਦੇ ਪੈਕੇਜ ਸਦਕੇ ਦਾ ਸਰ ਸਾਰਾ ਉਹਦੇ ਵਿੱਚ ਸਿਪਰਸਿਚ ਹਾਂ ਜੀ ਕੋਈ ਮੈਜਿਕ ਕੁਝ ਨਹੀਂ ਕਰ ਸਕਦੇ ਆਪ ਨੂੰ ਪਤਾ ਹੈ ਕਿ ਨੂੰ ਕੀ ਖਲਾਇਆ ਕੀ ਨਹੀਂ ਖਲਾਇਆ ਜੀ ਹਾਂ ਜੀ ਕੀ ਨਾਮ ਆ ਤੁਹਾਡਾ ਜੀ ਮੇਰਾ ਦਲਵੀਰ ਸਿੰਘ ਨਾਮ ਆ ਜੀ ਕੀ ਮਾਮਲਾ ਹੈ ਦੇਖ ਲੈ ਮਾਮਲਾ ਇਹ ਆ ਜੀ ਮੇਰੀ ਬੇਟੀ ਦੇ ਇੱਥੇ ਮੈਰਿਜ ਸੀਗੀ ਰਾਇਲ ਕਾਸਟਨ ਦੇ ਵਿੱਚ ਭਲਾਲ ਹਮ ਤੇ ਮੈਰਿਜ ਚੱਲ ਰਹੀ ਸੀ ਸ਼ੂਗਨ ਪੈ ਗਿਆ ਸਭ ਕੁਝ ਹੋ ਗਿਆ ਸੀ ਹਮ ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫਰ ਕਹਿੰਦੇ ਨੇ ਉਹੋ ਨਾ ਜਿਹੜਾ ਬਿਰਾਜ ਜਵਾਈ ਹੈ ਹੂੰ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ ਠੀਕ ਹੈ ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪਸ ਦੇ ਜੋ ਦਿੱਤੇ ਆ ਕੁਇਕ ਸੈਕਿੰਡ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ ਠੀਕ ਹੈ ਪਰਸ ਚ ਕੀ ਕੀ ਸੀਗਾ ਜੀ ਉਹ ਉਹਨਾਂ ਨੂੰ ਪਤਾ ਮੈਨੂੰ ਨਹੀਂ ਪਤਾ ਜੀ ਕੀ ਸੀਗਾ ਹੂੰ ਉਹਨਾਂ ਦੇ ਮੁਤਾਬਿਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਉਹਨਾਂ ਨੇ ਦੱਸਿਆ ਠੀਕ ਹੈ ਜੀ ਤੇ ਇਹਦੇ ਬਾਰੇ ਜਦੋਂ ਪੈਰਸ ਨਾਲ ਗੱਲਬਾਤ ਕੀਤੀ ਹੈ ਉਹਨਾਂ ਨੇ ਕੀ ਕਹਿਣਾ ਉਹਨਾਂ ਨੇ ਕਹਿਣਾ ਜੀ ਦੇਖੋ ਉਹ ਹੁਣ ਲਿਪੋਪੋਟੀ ਕਰ ਰਹੇ ਆ ਹੂੰ ਮੈਨੂੰ ਇਹ ਲੱਗਦਾ ਉਹ ਲਿਪੋਪੋਟੀ ਕਰ ਰਹੇ ਆ ਤੇ ਜਿਵੇਂ ਕਿ ਦੱਸਿਆ ਗਿਆ ਪੀ ਨੁਕਸਾਨ 20 ਲੱਖ ਤੋਂ ਪਰਸੇ ਆ ਗਿਆ نقصان ਵੱਡਾ ਉਹ ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ ਇਸ ਤੋਂ ਕੀ ਨਹੀਂ ਆ ਹੁਣ ਆਸ ਤੋਂ ਹੁਣ ਤੱਕ 2 ਘੰਟੇ ਹੋ ਗਏ ਜੀ ਕੋਈ ਪੁਲਿਸ ਕੰਮ ਲੈਣਾ ਨਹੀਂ ਕਰਾਈ ਨਾ ਇੱਥੇ ਕੋ ਪੁਲਿਸ ਵਾਲੇ ਇੱਥੇ ਪਹੁੰਚੇ ਸੀ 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 ਟੀ ਵੀ ਫੁਟੇਜ ਚੈੱਕ ਕੀਤਾ ਜੀ ਉਹ ਕਰਾ ਰਹੇ ਨਹੀਂ ਉਹਦੇ ਵਿੱਚ ਕੁਝ ਨਹੀਂ ਆ ਰਿਹਾ ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ ਉੱਥੇ ਕੈਮਰੇ ਹੈ ਨਹੀਂਗੇ ਜਿੱਥੇ ਲਿ ਕਟਣਾ ਵਾਪਰੀ ਹੈ ਉਥੇ ਕੈਮਰੇ ਹੈ ਨਹੀਂ ਬੱਲ ਅੱਛਾ ਇਹ ਤਾਂ ਫਿਰ ਇਹਨਾਂ ਦੀ ਪਹਿਲੇ ਸਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ ਜ਼ਿੰਮੇਵਾਰੀ ਬਣਦੀ ਆ ਬਿਲਕੁਲ ਕਿ ਲੱਖਾਂ ਦਾ ਸਮਾਨ ਹੁੰਦਾ ਹੈ ਕੈਮਰਾ ਨਹੀਂ ਹੈਗਾ ਅੰਦਰ ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ ਹਾਂਜੀ 1 ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬਿੱਟੀ ਦੀ ਵੀ ਮੈਰਿਜ ਕਰੀ ਸੀ ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ ਐਵੇਂ ਤੁਹਾਨੂੰ ਕਹਾਂ ਵੀ ਨਿਰਪੁਰਾ ਸਾਰਾ ਕੁਝ ਇੱਕ ਬੰਦੇ ਦੇ ਡੋਲ दिए ਇਹ ਵੀ ਠੀਕ ਨਹੀਂ ਤਾਂ 1 ਸਾਲ ਪਹਿਲਾਂ ਮੈਂ ਵੱਡੀ ਇੱਥੇ ਬਿੱਟੀ ਦੀ ਮੈਰਿਜ ਕਰੀ ਸੀ ਉਦੋਂ ਬਿਲਕੁਲ ਠੀਕ ਠਾਕ ਹੈ ਪੁਲਿਸ ਨੂੰ ਜਦੋਂ ਪੁਲਿਸ ਨੂੰ ਇਸ ਬਾਰੇ ਸੂ ਪੁਲਿਸ ਨੂੰ ਮੁੰਡੇ ਵਾਲਾਂ ਨੂੰ 30 ਸੋਚਾਈ ਪਰ ਪੁਲਿਸ ਵਾਲੇ ਤੱਕ ਪਹੁੰਚ ਹੀ ਨਹੀਂ ਆ ਕਿੰਨੀ ਦੇਰ ਯਾਰ ਇਹ ਵੀ ਅਸੀਂ ਪੁੱਛੋ ਤੀ ਹੈ ਉਹ ਕੀ ਮੰਗ ਕਰ ਦੋ ਤੁਸੀਂ ਅਸੀਂ ਡਿਮਾਂਡ ਕਰਦੇ ਹਾਂ ਮੁੰਡੇ ਵਾਲਾਂ ਨੂੰ ਸੈਟੀਸਫਾਈ ਕਰੋ ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਭਰੋ ਹਾਂ ਵਾਲਟੀ ਗਾੜੇ ਤੇ ਸਪான்ਸਰ ਵੀ ਨਾਲ ਸਪான்ਸਰ ਵੀ ਨਾਲ ਇੱਥੇ ਫੇਰ ਵੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਜੀ ਜਿਦਾਂ ਇਦਾਂ ਸਾਡੇ ਭਾਬੀ ਦੇ ਕੋਲੇ ਪੜਛ ਪਿਆ ਜਦੋਂ ਉਹਦੀ ਬੈਗ ਆਈ ਹੈ ਬੰਦੇ ਦੀ ਕਿ ਜਦੋਂ ਅਸੀਂ ਰੌਲਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਪੈਗ ਲੈ ਕੇ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਣੇ ਪਤਾ ਨਹੀਂ ਲੱਗਾ ਕਿੱਦਾਂ ਕਰ ਗਿਆ ਬੈਗ ਕੀ ਕੁਸਰੀਗਾ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਕੈਸ ਸੀਗਾ ਜੀ ਸਿਕਨ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਜੀ ਹਾਂ ਜੀ ਵਿੱਚ ਬਹੁਤ ਕੁਝ ਆ ਜੀ ਪੈਂਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋ ਗਿਆ ਨੁਕਸਾਨ ਮੇਰੇ ਹਿਸਾਬ ਨਾਲ ਘਟੋ ਘਾਟਾ ਦੇ 20 ਲੱਖ ਤੋਂ ਉੱਪਰ ਆ ਜੀ ਨੁਕਸਾਨ ਹਾਂ ਜੀ ਉੱਪਰ ਹੀ ਹੋ ਗਿਆ 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਵਕਤ ਪਹਿਲਾਂ ਸਾਲਿਆਂ ਨਾਲ ਗੱਲ ਕੀਤੀ ਉਸ ਵਾਰੀ ਪਹਿਲਾਂ ਸਾਲਿਆਂ ਨਾਲ ਗੱਲ ਕੀਤੀ ਜੋ ਜਿਹੜੇ ਇੱਥੇ ਮੈਨੇਜ ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ ਆ ਐਮ ਡੀ ਆਪ ਹੁੰਦੇ ਜਦੋਂ ਐਮ ਡੀ ਸਾਹਿਬ ਆਏ ਟਾਈਮ ਡੀ ਸਾਹਿਬ ਆਉਂਦੇ ਕਿਤੇ ਮੇਰੀ ਧਿਆਨ ਨਾਲ ਗੱਲ ਸੁਣ ਲੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾ ਖਰੀਆਂ ਕਰ ਲਿਆ ਪੇ ਇਹ ਕਿ ਉੱਚੀ ਆਵਾਜ਼ ਕਰ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ ਉਹ ਤੋ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇ ਮੈਂ ਨਹੀਂ ਚੈੱਕ ਕਰਨੇ ਸੀ ਅਸੀਂ ਆਈ ਉਮ ਭੱਜਣ ਲੱਗਿਆ ਤਾਂ ਆਫਿਸ ਤੋਂ ਬਾਹਰ ਪੇ ਚੱਲ ਲੱਗਾ ਬਾਹਰ ਨਹੀਂ ਭੱਜਦੇ ਤਾਂ ਐ ਕਿ ਤੂੰ ਬਾਹਰ ਬਾਹਰ ਨਿਕਲ ਕੇ ਦਾਦ ਤੇ ਜਦੋਂ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬੌਸਰ ਬੁ ਫਿਰ ਆਪਾਂ ਦਵਾ ਲਿਓਗੇ ਕਿ ਬਲਾਉ ਪਹਿਲਾਂ ਬਾਕਸਰ ਬੁਲਾਓ ਅਸੀਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ ਕਿ ਸਾਡਾ ਇੰਨਾ ਨੁਕਸਾਨ ਹੋ ਗਿਆ ਉਪਰੋਂ ਤੁਸੀਂ ਕਹਿੰਦੇ ਬਾਕਸਰ ਬੁਲਾਓ ਬਾਕਸਰ ਦੇਖ ਲੈਣੇ ਬਾਕਸਰ ਕੀ ਕਰਦੇ ਆ ਸਾਡਾ ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਹਿਦੇ ਹੋ ਬੜਾ ਨੁਕਸਾਨ ਹੈ ਵੱਡਾ ਨੁਕਸਾਨ ਜਿਆਦਾ ਨਿਕਲਿਆ ਸੀਟੀ ਵਾਰੇ ਕਿਹਾ ਗਿਆ ਉਪਰੋਂ ਇਹ ਰਿਐਕਸ਼ਨ ਇਹ ਕੋ ਚੰਗੀ ਗੱਲ ਨਹੀਂ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਥੋੜੇ ਚੰਗੀ ਗੱਲ ਨਹੀਂ ਜੀ ਹਾਂਜੀ ਉਪਰੋਂ ਸਾਡੇ ਉਪਰੋਂ ਸਾਡੀਆਂ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ ਉਹ ਉਹਨਾਂ ਨੂੰ ਕਹਦੇ ਮੇਰੇ ਨਾਲ ਇਦਾਂ ਉਂਗਲਾਂ ਖ ਹਾਂਜੀ ਇੱਦਾਂ ਉਂਗਲਾ ਖੜੇ ਖੜੇ ਆਰਾਮ ਨਾਲ ਗੱਲ ਕਰੋ ਆਰਾਮ ਨਾਲ ਇਹ ਆਰਾਮ ਨਾਲ ਗੱਲ ਕਰੀ ਗੱਲ ਕਰੀ ਇਹਦੀ ਚੇਹੜੀ ਗੱਲ ਹੋ ਗਈ ਆਉਂਦਾ ਦਬਕੇ ਮਾਂਡਿਆ ਪਿਆ ਜਿਹੜਾ ਅਮਰ ਸਿੰਘ ਸਾਹਿਬ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਇਹ ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਵਾ ਫੋਨ ਕੀਤਾ ਸੀਗਾ ਪੁਲ ਛੱਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋ ਗਈ 6 ਵਜੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚ ਨਹੀਂ ਹੁਣ ਤੁਸੀਂ ਆਇਓ ਤੁਹਾਡੇ ਮਾਧਮੇ ਤੇ ਦੇਖੋ ਹੁਣ ਕੀ ਅੱਗੇ ਕੀ ਬਣਦਾ 7 ਵਜੇ 8 ਮਿੰਟ ਹੋ ਗਏ 7 ਵਜੇ 8 ਮਿੰਟ ਹੋ ਗਿਆ 1 ਘੰਟਾ ਹੋ ਗਿਆ ਹੁਣ ਤੁਸੀਂ ਅੱ ਕੋਛੀ ਰੋਲ ਪੈਸਲਿਆ ਚੱਕੀਓ ਮੈਂ ਉਰੇ ਦੇਖ ਰਹੇ ਹਾਂ ਜੀ ኦਪਰੇਟਿੰਗ ਦੇਖ ਰਹੇ ਹਾਂ ਰਿਓਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜੋ ਵੀ ਹੈ ਜਾਂਚ ਲਗਾਇਆ ਗਿਆ ਕਿ ਚੋਟ ਨਹੀਂ ਪਾਇਆ ਹੋਇਆ ਜਿਹਦੇ ਵੀਕਲ ਆ ਪਹੁੰਚਾਨ ਦੱਸਿਆ ਜਾ ਰਿਹਾ ਹੈ ਵੀ ਜੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਹੈ ਮੈਂ ਐਕਚੁਅਲੀ ਚਲਾ ਜਾ ਚੁੱਕਾ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਇਹਨਾਂ ਨੂੰ ਕੱਢ ਕੇ ਦੇ ਰਿਹਾ ਹਾਂ ਜੋ ਜੋ ਇਹ ਕਹਿ ਰਹੇ ਹੈ ਇਹ ਕਹਿ ਰਹੇ ਹੈ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਇਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ ਸਾਰੇ ਇਹਨਾਂ ਨੂੰ ਦਿਖਾਤੀ ਹੈ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਹੈ ਸਾਰੇ ਜਿਹੜੇ ਵੇਟਰਸ ਆਉਂਦੇ ਹਨ ਨਾ ਜੀ ਇਸੇ ਉਹਨਾਂ ਦੀ ਵੀਡੀਓਜ਼ ਬਣਾਉਨੇ ਆ ਪਹਿਲਾਂ ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਨੇ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਆਪਾਂ ਉਹਦੇ ਹੁਣੇ ਦੇਖ ਲੈਣੇ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਕਿਉਰਿਟੀ ਗਾਰਡ ਵੀ